ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਜਿਹੜਾ ਆਪਣਾ ਹਰ ਸਾਲ ਟੂਰਨਾਮੈਂਟ ਹੁੰਦਾ, ਕਬੱਡੀ ਟੂਰਨਾਮੈਂਟ, ਉਹਦੀ ਆਪਾਂ ਜਿਹੜੀ ਡੇਟ ਆ 24 ਤੇ 25 ਫਰਵਰੀ ਰੱਖੀ ਆ। 24 ਤਰੀਕ ਨੂੰ ਜਿਹੜੀ ਭਾਰ ਵਰਗ ਦੇ ਟੀਮਾਂ ਦੇ ਮੈਚ ਹੋਣਗੇ ਤੇ 25 ਤਰੀਕ ਨੂੰ ਨਰੋਲ ਪਿੰਡ ਪੱਧਰ ਦੀਆਂ ਚਾਰ ਟੀਮਾਂ ਤੇ ਨਾਰਥ ਇੰਡੀਆ ਫੈਡਰੇਸ਼ਨ ਦਾ ਕੱਪ ਜਿਹੜਾ ਉਹ ਹੋਊਗਾ। ਤੇ ਸਾਰੇ ਵੀਰ ਨੋਟ ਕਰਨ ਤੇ ਵੀਰਾਂ ਨੂੰ ਵੀ ਬੇਨਤੀ ਆ ਜਿਹੜੀ ਵੀ ਟੂਰਨਾਮੈਂਟ ਲਈ ਉਗਰਾਹੀ ਦੀ ਸਭ ਤੋਂ ਵੱਧ ਲੋੜ ਹੁੰਦੀ ਆ, ਤੇ ਉਹਦੇ ਲਈ ਆਪਾਂ ਜਿਹੜਾ ਕਮੇਟੀ ਨੇ ਫੈਸਲਾ ਲਿਆ ਵੀ ਜਿਹੜੇ ਪਿੰਡ ਚੋਂ ਸਾਡੇ ਸੱਜਣ ਆ, ਵੀ ਜਿਹੜਾ ਕੋਈ ਫਸਟ ਸੈਕੰਡ ਪ੍ਰਾਈਜ਼ ਦੇਣਾ ਚਾਹੁੰਦੇ, ਉਹ ਵੀ ਆਪਣਾ ਨਾਂ ਜ਼ਰੂਰ ਦੱਸਣ, ਵੀ ਇਹ ਬੈਸਟਾਂ ਨੂੰ ਜਿਨ੍ਹਾਂ ਨੇ ਦੇਣਾ ਆ, ਹੈ ਨਾ, ਉਹ ਵੀ ਆਪਣਾ ਜ਼ਰੂਰ ਦੱਸਣ। ਤੇ ਆਪਾਂ ਜਿਹੜਾ ਇਹ ਟੂਰਨਾਮੈਂਟ ਹੈ ਰਲ ਮਿਲ ਕੇ ਸਾਰੇ ਕਰਾਈਏ ਇਕੱਠੇ ਹੋ ਕੇ। ਤੇ ਆਸ ਕਰਦਾ ਵੀ ਹਰ ਸਾਲ ਆਪਾਂ ਵੀ ਪਿਛਲੀ ਵਾਰੀ ਆਪਾਂ ਇਸੇ ਚੱਕਰ 'ਚ ਰਹਿ ਗਏ ਸੀਗੇ ਵੀ ਤਰੀਕ ਜਿਹੜੀ ਅੱਗੇ ਪਿੱਛੇ ਦੇ ਚੱਕਰ 'ਚ ਹੀ। ਤੇ ਇਹ ਵੀ ਸਾਰਿਆਂ ਦੀ ਸਲਾਹ ਆ ਵੀ ਜਿਹੜੀ 25 ਫਰਵਰੀ ਆਲਮੋਸਟ ਇਹਨੂੰ ਫਾਈਨਲ ਕਰੋ, ਵੀ ਜਿਹੜਾ ਪੱਕੀ ਭਾਵੇਂ ਹੋਵੇ, ਹੈ ਨਾ, ਵੀ ਇਹ ਡੇਟ ਪੱਕੀ ਰਵੇ ਤੇ ਹਰ ਇੱਕ ਨੂੰ ਪਤਾ ਹੋਵੇ ਵੀ ਸਾਡੇ ਪਿੰਡ ਦਾ ਟੂਰਨਾਮੈਂਟ ਆ, ਉਹ ਇਸ ਡੇਟ ਤੇ ਆ। ਇਹ ਵੀ ਆਪਾਂ ਕੋਸ਼ਿਸ਼ ਕਰਾਂਗੇ ਵੀ ਇਹਨੂੰ ਆਪਾਂ ਫਾਈਨਲ ਕਰ ਦਈਏ। ਤੇ ਸਭ ਤੋਂ ਵੱਡੀ ਗੱਲ ਜਿਹੜੀ ਇਹ ਆ ਵੀ ਆਪਾਂ ਵੱਧ ਚੜ੍ਹ ਕੇ ਉਗਰਾਹੀ ਕਰੀਏ ਤੇ ਟੂਰਨਾਮੈਂਟ ਨੂੰ ਸਫਲ ਕਰੀਏ। ਤੇ ਜਿਹੜਾ ਇਹ ਵੀ ਆ ਵੀ ਸਾਰਿਆਂ ਦੀ ਸਲਾਹ ਹੋਈ ਆ ਵੀ ਜਿਹੜਾ ਐਤਕੀ ਦਾ ਟੂਰਨਾਮੈਂਟ ਆ, ਉਹ ਸਰਦਾਰ ਹਰਭਜਨ ਸਿੰਘ ਭੱਜੀ ਨੂੰ ਸਮਰਪਿਤ ਆਪਾਂ ਰੱਖਿਆ ਆ ਵੀ ਉਹਨਾਂ ਦੀ ਯਾਦ ਵਿੱਚ ਆਪਾਂ ਕਰਾਉਣਾ ਆ। ਤੇ ਸਾਰੇ ਮੇਰਾ ਵੀਰ ਇਹਨੂੰ ਆਪਾਂ ਸਫਲਾ ਕਰਨ ਨੂੰ ਜਿਹੜਾ ਆਪਾਂ ਵੱਧ ਚੜ੍ਹ ਕੇ ਸਹਿਯੋਗ ਦਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।